ਸਰਹੱਦੀ ਖੇਤਰ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਲੱਗਦੀ ਬੀਐਸਐਫ ਦੀ ਪੋਸਟ ਬੀਓਪੀ ਮੇਤਲਾ ਦੇ ਨੌਜਵਾਨ ਨੂੰ ਗਸ਼ਤ ਦੌਰਾਨ ਅਸਲਾ ਬਰਾਮਦ ਹੋਇਆ। ਜਾਣਕਾਰੀ ਮੁਤਾਬਕ ਬੀਓਪੀ ਮੇਤਲਾ ਦੇ ਨੌਜਵਾਨ ਖੇਤਾਂ ਵਿੱਚ ਸਰਚ ਕਰ ਰਹੇ ਸਨ। ਇਸ ਮੌਕੇ ਉਹਨਾਂ ਨੂੰ ਇੱਕ ਲਾਵਾਰਿਸ ਪੈਕਟ ਮਿਲਿਆ, ਜਿਸ ਨੂੰ ਸ਼ੱਕ ਦੇ ਆਧਾਰ ਤੇ ਖੋਲ੍ਹਿਆ ਗਿਆ। ਪੈਕਟ ਵਿੱਚੋਂ ਦੋ ਪਿਸਟਲ 9 ਐਮਐਮ, 10 ਰੌਂਦ ਅਤੇ ਚਾਰ ਮੈਗਜ਼ੀਨ ਬਰਾਮਦ ਹੋਏ। ਇਸ ਸੰਬੰਧੀ ਅਗਲੇਰੀ ਕਾਰਵਾਈ ਕਰਦੇ ਹੋਏ ਇਹ ਮਾਮਲਾ ਬੀਐਸਐਫ ਵੱਲੋਂ ਸੰਬੰਧਿਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਸੌਂਪ ਦਿੱਤਾ ਗਿਆ ਹੈ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਇੱਕ ਵਿਸ਼ੇਸ਼ ਰਿਪੋਰਟ, Public Hulchal News channel, Dera Baba Nanak.
ਤੇ ਸਮੇਤ ਬੀਐਸਐਫ 27 ਬਟਾਲੀਅਨ ਪਿੰਡ ਮੇਤਲਾ ਦੇ ਬਾਰਡਰ ਤੇ ਸਰਚ ਕਰ ਰਹੇ ਸੀ, ਸਾਂਝੀ ਸਰਚ ਕਰ ਰਹੇ ਸੀ। ਦੌਰਾਨੇ ਸਰਚ ਇੱਕ ਨੀਲੇ ਰੰਗ ਦਾ ਲਿਫਾਫਾ ਖੇਤਾਂ ਵਿੱਚ ਦਿਖਾਈ ਦਿੱਤਾ, ਸ਼ੱਕੀ ਜਿਹੇ ਤੌਰ ਤੇ ਦਿਖਾਈ ਦਿੱਤਾ, ਜਿਸ ਨੂੰ ਅਸੀਂ ਤੇ ਸਮੇਤ ਬੀਐਸਐਫ ਪਾਰਟੀ ਨੇ ਦੌਰਾਨੇ ਚੈਕਿੰਗ ਸਾਂਝੇ ਤੌਰ ਤੇ ਚੈੱਕ ਕੀਤਾ। ਜਿਹਦੇ 'ਚ ਚੈਕਿੰਗ ਕਰਨ ਤੇ ਲਿਫਾਫੇ ਵਿੱਚੋਂ ਦੋ ਪਿਸਟਲ, ਜਿਨ੍ਹਾਂ ਦੇ ਉੱਤੋਂ ਆਪਣੇ ਨੰਬਰ ਜਿਹੜੇ ਸੀ ਉਹ ਮਿਟਾਏ ਹੋਏ ਸੀ, ਖਤਮ ਕੀਤੇ ਹੋਏ ਸੀ, ਤੇ ਚਾਰ ਮੈਗਜ਼ੀਨ ਤੇ 10 ਰੌਂਦ ਜਿੰਦਾ ਬਰਾਮਦ ਹੋਏ, ਜਿਸ ਨੂੰ ਅਸੀਂ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਆ। ਦੌਰਾਨੇ ਤਫਤੀਸ਼ ਜੋ ਵੀ ਕੋਈ ਸਾਹਮਣੇ ਆਇਆ, ਉਹ ਆਪ ਜੀ ਨੂੰ ਦੱਸਿਆ ਜਾਵੇਗਾ।